ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਰਿੰਦਰ ਸਿੰਘ ਜੀ ਲੁਧਿਆਣੇ ਵਾਲੇ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਰਸੀਆ, ਉਹਨਾਂ ਦੇ ਪੋਤਰੇ, ਉਹ ਹਾਜ਼ਰੀਆਂ ਭਰਨਗੇ। ਆਓ ਪਿਆਰ ਨਾਲ ਸਰਵਣ ਕਰੀਏ। ਪੂਰਨਮਾਸ਼ੀ ਦਾ ਜਿਹੜਾ ਸਮਾਗਮ ਹੈ, ਇਹ ਇਕੱਲੇ ਇੱਥੇ ਹੈੱਡ ਆਪਸ ਵਿੱਚ ਹੀ ਨਹੀਂ ਕੀਤਾ ਜਾਂਦਾ, ਪੂਰੇ ਸੰਸਾਰ ਦੇ ਵਿੱਚ। ਦਾਸ ਦੇ ਯੂਪੀ ਦੀਵਾਨ ਸਨ ਤੇ ਪਲੀਆ ਨਾਨਕਸਰ ਸੰਤ ਗੁਰਮੀਤ ਸਿੰਘ ਜੀ, ਬੜਾ ਵੱਡਾ ਠਾਠ ਪੂਰਨਮਾਸ਼ੀਆਂ ਸਮਾਗਮ। ਕੱਲ ਦਿੱਲੀ ਆਏ ਧੰਨ ਧੰਨ ਬਾਬਾ ਗੁਰਦੇਵ ਸਿੰਘ ਜੀ ਮਹਾਰਾਜ ਸਮਾਧ ਭਾਈ ਕੀ ਵਾਲੇ, ਉਹਨਾਂ ਦੇ ਦਰਸ਼ਨ ਕੀਤੇ, ਬਹੁਤ ਆਨੰਦ ਆਇਆ। ਉਹ ਅੱਖਾਂ ਧੰਨ ਨੇ, ਉਹ ਸਰੀਰ ਧੰਨ ਨੇ ਜਿਹਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਸੇਵਾ ਕੀਤੀ, ਉਹਨਾਂ ਦੇ ਦੀਦਾਰ ਕੀਤੇ। ਸੰਪਟ ਪਾਠ ਚੱਲ ਰਹੇ ਸਨ। ਗੁਰਮੁਖੋ, ਅੱਜ ਆਨੰਦ ਨਗਰ ਆਏ ਕਰਨਾਲ, ਰੌਣਕਾਂ ਹੀ ਰੌਣਕਾਂ। ਸਿੰਘੜੇ ਦੁਪਹਿਰੇ ਹਾਜ਼ਰੀ ਭਰੀ ਦੀਵਾਨ ਦੀ। ਅੱਜ ਧੰਨ ਧੰਨ ਬਾਬਾ ਰਾਮ ਸਿੰਘ ਜੀ ਰਾਜੇ ਜੋਗੀ ਅਮਰ ਸ਼ਹੀਦ ਨਾਨਕਸਰ ਕਰਨਾਲ ਸਿੰਘੜੇ ਵਾਲੇ, ਬੜਾ ਇਕੱਠ, ਸੰਤ ਤਰਲੋਚਨ ਸਿੰਘ ਜੀ ਮੌਜੂਦਾ ਮਹਾਂਪੁਰਖ ਤੇ ਸਾਰੀ ਸੰਤ ਮੰਡਲੀ। ਜਿੱਥੇ ਵੀ ਜਾਓ ਨਾਨਕਸਰ ਨਾਨਕਸਰ। ਸੰਤ ਸਤਵਿੰਦਰ ਸਿੰਘ ਜੀ ਟਾਹਲੀ ਵਾਲੇ, ਪੂਰਨ ਦਰਬਾਰ ਦਿੱਲੀ, ਬਾਬਾ ਜੀ ਦੇ ਘਰ ਦੀ ਸੰਗਤ। ਪੂਰਨਮਾਸ਼ੀਆਂ ਸਾਰੇ ਸੰਸਾਰ ਵਿੱਚ, ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ ਸੰਗਤਾਂ ਇਹ ਦਿਹਾੜਾ ਮਨਾਉਂਦੀਆਂ ਤੇ ਬਾਬਾ ਜੀ ਦੇ ਹੈੱਡ ਆਫਿਸ ਤੇ, ਬਾਬਾ ਜੀ ਦੇ ਤਪ ਸਥਾਨ ਤੇ ਆਪਾਂ ਬਹਿ ਕੇ ਆਨੰਦ ਮਾਣਦੇ ਆ। ਆਓ ਇੱਕ ਸ਼ਬਦ ਦੀ ਹਾਜ਼ਰੀ ਭਾਈ ਸੁਰਿੰਦਰ ਸਿੰਘ ਜੀ।